ਤਕਰੀਬਨ ਆਪਣੇ ਕੋਲੇ ਕੋਈ ਪਾਰਟੀ ਨਹੀਂ ਹੋਣੀ ਜਿਹੜੀ ਡੱਲੇਵਾਲ ਸਾਹਿਬ ਦਾ ਹਾਲ ਚਾਲ ਪੁੱਛਣ ਨਾ ਆਈ ਹੋਵੇ।
ਬੀਜੇਪੀ ਵੀ ਆਈ ਹੈ ਜੀ?
ਲੋ ਬੀਜੇਪੀ ਕਿਉਂ? ਬੀਜੇਪੀ ਤਾਂ ਕਹਿੰਦੀ ਅਸੀਂ ਤੁਹਾਨੂੰ ਦੇਖਣਾ ਨਹੀਂ ਚਾਹੁੰਦੇ। ਬਹੁਤ ਸਾਡੀ ਆਤਮਾ ਦੇ ਵਿੱਚ ਘੁਸੀ ਹੋਈ ਹੈ ਬੀਜੇਪੀ, ਦਿਸ ਨਹੀਂ ਰਹੀ ਉਹ ਕਿ ਅਸੀਂ ਜੇ ਮੋਰਚੇ 'ਚ ਵਾਗੇ ਪਤਾ ਨਹੀਂ ਸਾਡੇ ਕਾਰੋਬਾਰ ਤੇ ਬੰਦ ਹੋ ਜਾਣਗੇ, ਪਤਾ ਨਹੀਂ ਸਾਡੇ ਜਿਹੜੀ ਛਾਪੇ ਪੈ ਜਾਣਗੇ।
ਜੀ।
ਬੀਜੇਪੀ ਮਾਹਰ ਹੈ ਬਿਆਨਬਾਜ਼ੀ ਦੇ ਵਿੱਚ, ਇੱਕ ਦੂਜੇ ਤੇ ਜਿਵੇਂ ਪੰਜਾਬੀ ਕਹਿੰਦੇ ਨੇ ਵੀ ਉਂਗਲਾਂ ਲਾਉਣ 'ਚ। ਹੁਣ ਇਹ ਕੇਂਦਰ ਫੈਸਲਾ ਕਰ ਲੇ ਕਿ ਪੰਜਾਬੀਆਂ ਨੂੰ ਮਾਰਨਾ, ਕੁੱਟਣਾ ਕਿ ਮੰਗਾਂ ਮੰਨਣੀ ਹੈ। ਮੰਨ ਲਓ ਡੱਲੇਵਾਲ ਸਾਹਿਬ ਦੀ ਸਿਹਤ ਬਚਾ ਲੈਂਦੇ ਆ, ਕੀ ਕਹਿਣਗੇ ਲੋਕ ਵੀ ਇਹ ਡਰਾਮਾ ਕਰਨ ਵਾਸਤੇ ਬੈਠਾ ਸੀ।
ਜੇ ਰੱਬ ਨਾ ਕਰੇ ਕੋਈ ਇਦਾਂ ਦੀ ਘਟਨਾ ਵਾਪਰ ਗਈ, ਸਰਕਾਰ ਫੇਰ ਵੀ ਨਹੀਂ ਮੰਨਦੀ, ਫਿਰ ਇੱਕ ਹੋਣਹਾਰ ਲੀਡਰ ਵੀ ਗਵਾਇਆ ਜਾਣਾ ਸਰ।
ਕੋਈ ਗੱਲ ਨਹੀਂ, ਪੰਜਾਬ ਦੇ ਪੂਰੇ ਭਾਰਤ ਦੇ ਦੋ ਹਜ਼ਾਰ ਲੀਡਰ ਫਿਰਦਾ ਬਥੇਰਾ, ਸਾਡੇ ਨਾਲੋਂ ਦਾੜੀਆਂ ਦੂੜੀਆਂ ਮੁੱਛਾਂ ਮਾਛਾਂ ਵਧੀਆ ਢਾਟੀਆਂ ਬੰਨ੍ਹਦੇ ਨੇ, ਵਧੀਆ ਬੋਲਦੇ ਵੀ ਵਧੀਆ ਨੇ, ਉਹ ਹੈਗੇ ਫਿਰ ਲੜਾਈ ਲੜ ਲੈਣ। ਛੱਡੋ ਆਪਦੀਆਂ ਕੁਰਸੀਆਂ, ਛੱਡੋ ਆਪਦੇ ਕਾਰੋਬਾਰ, ਇੱਥੇ ਨਹੀਂ ਰਹੇ। ਜਿਹੜੇ ਲੋਕਾਂ ਨਾਲ ਲੜਦੇ ਰਹੇ ਆ, ਜਿਹਨੇ ਹਾਅ ਦਾ ਨਾਰਾ ਵਾ ਉਹ ਲੋਕ ਯਾਦ ਕਰਦੇ ਰਹੇ ਆ, ਜਿਨ੍ਹਾਂ ਨੇ ਕੀਤਾ ਉਹਨਾਂ ਦਾ ਨਾਮ ਨਿਸ਼ਾਨ ਨਹੀਂ ਹੈਗਾ।
ਬਹੁਤ ਸਾਰੇ ਲੋਕ ਇਦਾਂ ਦੇ ਕਮੈਂਟ ਕਰਦੇ ਨੇ ਕਿ ਜੀ ਇਹਨਾਂ ਨੇ ਖੱਟਣਾ ਕੁਛ ਨਹੀਂ, ਆਗੂ ਆ ਸੱਚਾ ਸੁੱਚਾ ਆਗੂ ਆ, ਉਹ ਗਵਾ ਲੈਣਾ ਇਹਨਾਂ ਨੇ।
ਕਿ ਕਿਸੇ ਦੇ ਮਨ 'ਚ ਡਾਊਟ ਨਾ ਰਹਿ ਜੇ ਜਾਰੇ ਤਾਂ ਦੁਕਾਨਦਾਰੀਆਂ ਚਲਾਉਂਦੇ ਨੇ, ਤਾਂ ਝੰਡੇ ਚੱਕੀ ਫਿਰਦੇ ਨੇ, ਆਪਦੇ ਪ੍ਰੈਸ਼ਰ ਨਾਲ ਆਪਦੇ ਕੰਮ ਕਰਾਉਂਦੇ ਨੇ। ਲੋਕਾਂ ਲਈ ਕੀ ਕੀਤਾ? ਦੇਸ਼ ਦੇ ਵਿੱਚ ਕਿਸਾਨ ਖੁਦਕੁਸ਼ੀ ਕਰ ਰਹੇ ਹੋਣ, ਗਲਾਂ 'ਚ ਰੱਸੇ ਪਾ ਕੇ ਮਰ ਰਹੇ ਹੋਣ, ਸਪਰੇਹਾਂ ਪੀ ਕੇ ਮਰ ਰਹੇ ਹੋਣ, ਤੇ ਮੈਂ ਕਹਾਂ ਮੈਂ ਕਿਸਾਨਾਂ ਦਾ ਪ੍ਰਧਾਨ ਆ, ਫਿਰ ਮੈਨੂੰ ਜਿਉਣ ਦਾ ਹੱਕ ਨਹੀਂ? ਮੈਂ ਇਹ ਮੰਗਾਂ ਲਾਗੂ ਕਰਵਾਉਣ ਲਈ ਮੈਨੂੰ ਜਾਨ ਵੀ ਦੇਣੀ ਪਈ ਤਾਂ ਉਹ ਸਥਿਤੀ ਦੇ ਸਾਹਮਣੇ ਆ। ਹਮੇਸ਼ਾ ਤਾਂ ਲੋਕ ਇਹ ਕਹਿ ਰਹੇ ਨੇ ਵੀ ਸਰਕਾਰਾਂ ਕੁਝ ਨਹੀਂ ਕਰਦੀਆਂ, ਲੀਡਰ ਸਿਰੇ ਤੇ ਜਾ ਕੇ ਅੰਦੋਲਨ ਸ਼ੁਰੂ ਕਰ ਦਿੰਦੇ ਨੇ, ਅਖੀਰ ਇਹ ਬਿਆਨ ਹੁੰਦਾ ਵੀ ਵਿਕ ਜਾਂਦੇ ਆ। ਹੁਣ ਤੁਸੀਂ ਡੱਲੇਵਾਲ ਸਾਹਿਬ ਨੂੰ ਐ ਦੂਜੇ ਲੀਡਰਾਂ ਨਾਲ ਮਿਲਾ ਕੇ ਇਹਨੂੰ ਮਰਨਾ ਹੀ ਦੇਖਦੇ ਹੋ।
ਸਟੇਟ ਸਬਜੈਕਟ ਹੈ ਇਹ, ਪੰਜਾਬ ਸਰਕਾਰ ਕਰ ਸਕਦੀ ਹੈ, ਹਰਿਆਣੇ ਨੇ ਕਰਤਾ ਜੀ, ਕਹਿੰਦੇ ਚੌਵੀ ਫਸਲਾਂ ਤੇ ਐਮਐਸਪੀ ਮਿਲੂਗੀ।
ਜਿਹੜੇ ਬੀਜੇਪੀ ਵਾਲੇ ਇਹ ਕਹਿ ਰਹੇ ਆ ਨਾ ਬਈ ਇਹ ਸਟੇਟਾਂ ਦਾ ਇਸ਼ੂ ਹੈ, ਸਟੇਟ ਮੁੱਖ ਮੰਤਰੀ ਕਰ ਸਕਦਾ, ਚੱਕਦਾ ਪੈਸੇ ਕੌਣ ਪਾਉਂਦਾ? ਕੇਂਦਰ ਪਾਉਂਦੀ ਹੈ। ਕੇਂਦਰ ਪੈਸੇ ਨਾ ਪਾਵੇ, ਜਦੋਂ ਖਰੀਦਦਾਰੀ ਨਹੀਂ ਹੋਣਾ, ਕਾਨੂੰਨ ਕੱਲਾ ਕੀ ਕਰੂ?
ਕਿਸਾਨੀ ਅੰਦੋਲਨ ਤੇ ਮੌਜੂਦ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਇੱਕ ਮਹੀਨਾ ਹੋ ਗਿਆ। ਸੋ ਕਾਕਾ ਸਿੰਘ ਕੋਟੜਾ ਜੀ ਸਾਡੇ ਨਾਲ ਨੇ। ਹਾਂਜੀ ਕੋਟੜਾ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਚੜ੍ਹਦੀ ਕਲਾ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਜਦੋਂ ਯੋਧੇ ਚੜ੍ਹਦੀ ਕਲਾ ਹੈ, ਆਪਣੇ ਲਈ ਤਾਂ ਮਹੀਨਾ ਹੀ ਉਹ ਚੱਲ ਰਿਹਾ, ਖਾਸ ਕਰਕੇ ਸਿੱਖ ਕੌਮ ਲਈ।
ਹੂੰ
ਤਾਂ ਜਿਹੜੇ ਸਰਕਾਰਾਂ ਨੇ ਸਾਡੇ ਉੱਤੇ ਜ਼ਬਰ ਕੀਤਾ, ਆਪਾਂ ਨੂੰ ਪੂਰੇ ਸਬਰ ਦੇ ਨਾਲ ਝੱਲਿਆ, ਤੇ ਖਾਸ ਕਰਕੇ ਜਿਹੜਾ ਪੰਜਾਬ ਦਾ ਸਾਡੀ ਕੌਮ ਦਾ ਜਿਹੜਾ ਹਫਤਾ ਚੱਲ ਰਿਹਾ, ਤਾਂ ਇਸ ਹਫਤੇ ਦੇ ਵਿੱਚ ਤਾਂ ਆਪਾਂ ਕੋਈ ਬੈੱਡਾਂ ਤੇ ਕੋਈ ਮੰਜਿਆਂ ਤੇ ਪੈਂਦੇ ਨਹੀਂ, ਸਾਰੇ ਭੁੰਜੇ ਪੈਂਦੇ ਆ।
ਹੂੰ
ਤਾਂ ਉਸ ਸਮੇਂ ਦੇ ਵਿੱਚ, ਉਸ ਸਥਿਤੀ ਦੇ ਵਿੱਚ ਦਿੱਤਾ ਹੋਇਆ ਰਸਤਾ ਉਹਨਾਂ ਨੇ ਰਾਹ ਜਿਹੜਾ ਦਿਖਾਇਆ, ਡੱਲੇਵਾਲ ਸਾਹਿਬ ਉਸ ਪੋਜੀਸ਼ਨ ਦੇ ਵਿੱਚ ਨੇ।
ਤਾਂ ਅੱਗੇ ਮਹਾਰਾਜ ਦੀ ਮਰਜ਼ੀ ਹੈ ਕਿ ਕਿਹੋ ਜਿਹੀ ਪੋਜੀਸ਼ਨ ਬਣਦੀ ਹੈ, ਪਰ ਸਿਹਤ ਤੌਰ ਤੇ ਕਮਜ਼ੋਰ ਨੇ, ਪਰ ਮਾਨਸਿਕ ਤੌਰ ਤੇ ਚੜ੍ਹਦੀ ਕਲਾ ਦੇ ਵਿੱਚ ਨੇ ਡੱਲੇਵਾਲ ਸਾਹਿਬ, ਕਿ ਉਹ ਮੈਨੂੰ ਵਾਰ-ਵਾਰ ਇਹੀ ਕਹਿੰਦੇ ਹੁੰਦੇ ਨੇ ਵੀ ਮੇਰਾ ਫਿਕਰ ਨਾ ਕਰੋ, ਗੱਲ ਕਿੱਥੋਂ ਤੱਕ ਪਹੁੰਚਾਤੀ ਇਹ ਤੁਹਾਡੀ ਜ਼ਿੰਮੇਵਾਰੀ ਹੈ, ਸਾਡੀ ਜ਼ਿੰਮੇਵਾਰੀ ਹੈ ਕਿ ਪੂਰਾ ਜਿਹੜਾ ਪੰਜਾਬ ਦਾ ਤੀਹ ਤਰੀਕ ਦਾ ਬੰਦ ਦਾ ਸੱਦਾ ਦਿੱਤਾ ਹੈ, ਇਹ ਹੱਥ ਨੇ ਸਾਰੇ ਉਹਨੇ ਪੁੱਛ ਹੀ ਲੈਣਾ ਸਾਤੋਂ ਵੀ ਕਿਹੜੇ ਕਿਹੜੇ ਆਏ ਸੀ, ਕਿਹੜੇ ਕਿਹੜੇ ਰਹਿ ਗਏ, ਕਿਹੜੀ ਕਿਹੜੀ ਤੁਸੀਂ ਅਪੀਲ ਕੀਤੀ ਹੈ। ਮੈਂ ਖਾਸ ਕਰਕੇ ਤੁਹਾਡੇ ਚੈਨਲ ਤੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਸਾਡੇ ਸੰਤ ਮਹਾਂਪੁਰਸ਼ ਨੇ, ਉਹਨਾਂ ਨੂੰ ਵੀ ਅਪੀਲ ਹੈ ਕਿ ਗੁਰੂ ਘਰਾਂ ਦੇ ਵਿੱਚ ਅਰਦਾਸ ਵੀ ਕਰਨ, ਕੀਰਤਨ ਵੀ ਕਰਨ, ਡੱਲੇਵਾਲ ਸਾਹਿਬ ਦੀ ਸਿਹਤ ਲਈ ਚੜ੍ਹਦੀ ਕਲਾ ਦੇ ਵਿੱਚ ਸਰਕਾਰ ਨੂੰ ਮਜਬੂਰ ਕਰੇ ਤੇ ਜਿਹੜੀਆਂ ਮੰਗਾਂ ਵੀ ਲਾਗੂ ਕਰਨ। ਇਸ ਆਸ ਦੇ ਨਾਲ ਮੈਨੂੰ ਇਹ ਲੱਗਦਾ ਕਿ ਤੀਹ ਤਰੀਕ ਦਾ ਇੱਕ ਇਤਿਹਾਸਕ ਬੰਦ ਹੋਊਗਾ। ਤਾਂ ਉਹਦੇ ਵਿੱਚੋਂ ਹੁਣ ਇਹ ਸਰਕਾਰਾਂ ਨੇ ਦੇਖਣਾ ਕਿ ਕੱਲੀਆਂ ਇੱਥੇ ਹਾਲ ਚਾਲ ਪੁੱਛਣ ਤੇ ਕੀ ਸੀਮਿਤ ਹੈ ਜਾਂ ਅਮਲ ਦੇ ਵਿੱਚ ਲੋਕਾਂ ਨੂੰ ਕੁਝ ਦਿਸਦਾ, ਭਾਵੇਂ ਉਹਦੇ ਵਿੱਚ ਪੰਜਾਬ ਸਰਕਾਰ ਹੋਵੇ, ਭਾਵੇਂ ਉਹਦੇ ਸਿਆਸੀ ਪਾਰਟੀਆਂ ਦੂਜੀਆਂ ਹੋਣ, ਜਿਹੜੀਆਂ ਹੁਣ ਤੱਕ ਤਕਰੀਬਨ ਆਪਣੇ ਕੋਲੇ ਕੋਈ ਪਾਰਟੀ ਨਹੀਂ ਹੋਣੀ ਜਿਹੜੀ ਡੱਲੇਵਾਲ ਸਾਹਿਬ ਦਾ ਹਾਲ ਚਾਲ ਪੁੱਛਣ ਨਾ ਆਈ ਹੋਵੇ। ਤਾਂ ਮੈਨੂੰ ਲੱਗਦਾ ਆਸ ਹੈ।
ਬੀਜੇਪੀ ਵੀ ਆਈ ਹੈ ਜੀ?
ਲੋ ਬੀਜੇਪੀ ਕਿਉਂ? ਬੀਜੇਪੀ ਤਾਂ ਕਹਿੰਦੀ ਅਸੀਂ ਤੁਹਾਨੂੰ ਦੇਖਣਾ ਨਹੀਂ ਚਾਹੁੰਦੇ। ਬੀਜੇਪੀ ਦੇ ਜਿਹੜੇ ਪ੍ਰੈਸ਼ਰ ਥੱਲੇ ਆ, ਤੁਹਾਡੇ ਸਵਾਲ ਦਾ ਜਵਾਬ ਮੈਨੂੰ ਇਹ ਹੈ ਕਿ ਬਹੁਤ ਸਾਡੀ ਆਤਮਾ ਦੇ ਵਿੱਚ ਘੁਸੀ ਹੋਈ ਹੈ ਬੀਜੇਪੀ ਦਿਸ ਨਹੀਂ ਰਹੀ ਉਹ ਉਹ ਦਿਸ ਨਹੀਂ ਰਹੀ, ਪਰ ਉਹਨਾਂ ਨੂੰ ਡਰ ਪ੍ਰੈਸ਼ਰ ਜ਼ਰੂਰ ਹੈ ਕਿ ਅਸੀਂ ਜੇ ਮੋਰਚੇ 'ਚ ਵਾਗੇ ਪਤਾ ਨਹੀਂ ਸਾਡੇ ਕਾਰੋਬਾਰ ਤੇ ਬੰਦ ਹੋ ਜਾਣਗੇ, ਪਤਾ ਨਹੀਂ ਸਾਡੇ ਏਡੀ ਛਾਪੇ ਪੈ ਜਾਣਗੇ।
ਜੀ,
ਉਹਨਾਂ ਨੂੰ ਜ਼ਰੂਰ ਬੇਨਤੀ ਹੈ ਮੇਰੀ, ਨਿਕਲੋ ਯਾਰ, ਉੱਠੋ ਉੱਠੋ, ਤੁਸੀਂ ਆਓ, ਅਸੀਂ ਜਦੋਂ ਪੂਰੇ ਪੰਜਾਬੀ ਨਾਲ ਆ। ਡੱਲੇਵਾਲ ਸਾਹਿਬ ਇਸ ਗੱਲ ਤੇ ਬੈਠੇ ਨੇ ਮਰਨ ਵਰਤ ਤੇ, ਤੇ ਸੋਨੂੰ ਪ੍ਰੈਸ਼ਰ ਕਾਹਦਾ? ਛੱਡੋ ਆਪਦੀਆਂ ਕੁਰਸੀਆਂ, ਛੱਡੋ ਆਪਦੇ ਕਾਰੋਬਾਰ, ਇੱਥੇ ਨਹੀਂ ਰਹੇ। ਜਿਹੜੇ ਲੋਕਾਂ ਨਾਲ ਲੜਦੇ ਰਹੇ ਆ, ਜਿਹਨੇ ਹਾਅ ਦਾ ਨਾਰਾ ਵਾ ਉਹ ਲੋਕ ਯਾਦ ਕਰਦੇ ਰਹੇ ਆ, ਜਿਨ੍ਹਾਂ ਨੇ ਕੀਤਾ ਉਹਨਾਂ ਦਾ ਨਾਮ ਨਿਸ਼ਾਨ ਨਹੀਂ ਹੈਗਾ। ਇਸ ਕਰਕੇ ਮੈਂ ਕਹਿੰਦਾ ਬੀਜੇਪੀ ਨਾਲ ਤਾਂ ਲੜਾਈ ਹੈ, ਆਓ ਉਸ ਫਰਜ਼ ਤੋਂ ਤਾਂ ਬੀਜੇਪੀ ਪਾਸੇ ਹੈ।
ਪਰ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਚੱਲ ਰਹੀ ਹੈ ਜੀ, ਬਹੁਤ ਫਿਕਰ ਆ, ਬਹੁਤ ਸਾਰੇ ਲੋਕ ਇਦਾਂ ਦੇ ਕਮੈਂਟ ਕਰਦੇ ਨੇ ਕਿ ਜੀ ਇਹਨਾਂ ਨੇ ਖੱਟਣਾ ਕੁਛ ਨਹੀਂ, ਆਗੂ ਆ ਸੱਚਾ ਸੁੱਚਾ ਆਗੂ ਆ, ਉਹ ਗਵਾ ਲੈਣਾ ਇਹਨਾਂ ਨੇ, ਹੋਰ ਕਰਨਾ ਕੁਛ ਨਹੀਂ, ਫਰਕ ਕਿਸੇ ਨੂੰ ਕੁਛ ਨਹੀਂ ਪੈਣਾ।
ਵੇਖੋ, ਜਿਹੜੇ ਸੋਸ਼ਲ ਮੀਡੀਆ ਤੇ ਪ੍ਰਚਾਰ ਚੱਲ ਰਿਹਾ, ਠੀਕ ਹੈ, ਉਹਨਾਂ ਦੀ ਸਮਝ ਹੈ, ਉਹ ਸੋਸ਼ਲ ਮੀਡੀਆ ਤੇ ਵਧੀਆ ਕੰਮ ਕਰਦੇ ਹੋਣਗੇ। ਖਾਸ ਕਰਕੇ ਸਾਨੂੰ ਕਿਸਾਨੀ ਲੀਡਰਾਂ ਨੂੰ ਬੜੇ ਸਵਾਲ ਉੱਠਦੇ ਨੇ ਬਈ ਇਹਨਾਂ ਨੇ ਤਾਂ ਆਪਦੀਆਂ ਦੁਕਾਨਦਾਰੀਆਂ ਚਲਾਈਆਂ ਹੋਈਆਂ ਨੇ।
ਜੀ
ਮੈਂ ਉਹ ਸ਼ਬਦ ਕਦੇ ਨਹੀਂ ਲੁਕੋਏ ਜਿਹੜੇ ਸੱਚਾਈ ਹੁੰਦੇ ਨੇ, ਜਿਹੜੇ ਗਰਾਊਂਡ ਲੈਵਲ ਤੇ ਕਿਸਾਨਾਂ ਦੇ ਮਨਾਂ 'ਚ ਪਏ ਆ, ਮਜ਼ਦੂਰਾਂ ਦੇ ਮਨਾਂ 'ਚ ਪਏ ਆ, ਸ਼ਹਿਰੀਆਂ ਦੇ ਮਨਾਂ 'ਚ ਪਏ ਆ।
ਜੀ,
ਅਸੀਂ ਉਸੇ ਨੂੰ ਤਾਂ ਕੋਸ਼ਿਸ਼ ਕਰਨ ਲੱਗੇ ਹੋਏ ਆ ਕਿ ਕਿਸੇ ਦੇ ਮਨ 'ਚ ਡਾਊਟ ਨਾ ਰਹਿ ਜੇ ਜਾਰੇ ਤਾਂ ਦੁਕਾਨਦਾਰੀਆਂ ਚਲਾਉਂਦੇ ਨੇ, ਤਾਂ ਝੰਡੇ ਚੱਕੀ ਫਿਰਦੇ ਨੇ, ਆਪਦੇ ਪ੍ਰੈਸ਼ਰ ਨਾਲ ਆਪਦੇ ਕੰਮ ਕਰਾਉਂਦੇ ਨੇ, ਲੋਕਾਂ ਲਈ ਕੀ ਕੀਤਾ? ਡੱਲੇਵਾਲ ਸਾਹਿਬ ਨੇ ਬੜੀ ਸੋਚ ਸਮਝ ਕੇ, ਬੜੀ ਭਾਫ ਕੇ ਫੈਸਲਾ ਲਿੱਤਾ ਕਿ ਜੇ ਮੇਰੇ ਦੇਸ਼ ਦੇ ਵਿੱਚ ਕਿਸਾਨ ਖੁਦਕੁਸ਼ੀ ਕਰ ਰਹੇ ਹੋਣ, ਗਲਾਂ 'ਚ ਰੱਸੇ ਪਾ ਕੇ ਮਰ ਰਹੇ ਹੋਣ, ਸਪਰੇਹਾਂ ਪੀ ਕੇ ਮਰ ਰਹੇ ਹੋਣ, ਤੇ ਮੈਂ ਕਹਾਂ ਮੈਂ ਕਿਸਾਨਾਂ ਦਾ ਪ੍ਰਧਾਨ ਆ, ਫਿਰ ਮੈਨੂੰ ਜਿਉਣ ਦਾ ਹੱਕ ਨਹੀਂ? ਮੈਂ ਇਹ ਮੰਗਾਂ ਲਾਗੂ ਕਰਵਾਉਣ ਲਈ ਮੈਨੂੰ ਜਾਨ ਵੀ ਦੇਣੀ ਪਈ ਤਾਂ ਉਹ ਸਥਿਤੀ ਦੇ ਸਾਹਮਣੇ ਆ। ਮੈਂ ਸੋਸ਼ਲ ਮੀਡੀਆ ਤੇ ਜਿਹੜੇ ਲੋਕਾਂ ਦੇ ਮਨ 'ਚ ਅਜੇ ਭੁਲੇਖੇ ਪਏ ਆ, ਯਾਰ ਇਹ ਭੁਲੇਖੇ ਆ ਨਾ, ਕੱਢ ਲਓ। ਬੇਨਤੀ ਹੈ ਕਿ ਡੱਲੇਵਾਲ ਸਾਹਿਬ ਦੀ ਸਿਹਤ ਦੇਖ ਜੋ, ਆ ਜਾਓ। ਮੈਂ ਬੇਨਤੀ ਕਰਦਾ, ਭਾਵੇਂ ਤਕਲੀਫ ਡਾਕਟਰ ਨਾ ਮਿਲਣ ਦੇਣ ਤਾਂ ਵੀ ਮੈਂ ਮਿਲਾਉਂਗਾ, ਜਿਹਨੂੰ ਕੋਈ ਭੁਲੇਖਾ ਲੱਗੇ ਕਿ ਡੱਲੇਵਾਲ ਸਾਹਿਬ ਨਹੀਂ ਯਾਰ ਇਹ ਤਾਂ ਉਹੀ ਬੈਠੇ ਆ, ਕੋਈ ਹੋ ਸਕਦਾ ਡੋਡੀ, ਪਰ ਉਹਨੂੰ ਅਪੀਲ ਹੈ, ਜਿਹੜੀ ਸਥਿਤੀ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਅਸੀਂ ਨਾ ਕਦੇ ਆਗੂ ਕਹਾਇਆ, ਨਾ ਅਸੀਂ ਆਗੂ ਕਿਤੇ ਕਿਹਾ।
ਜੀ,
ਠੀਕ ਹੈ, ਜਦੋਂ ਜ਼ਿੰਮੇਵਾਰੀ ਪੈ ਜਾਂਦੀ ਆ, ਅਸੀਂ ਗਰਾਊਂਡ ਲੈਵਲ ਤੇ ਥੱਲੇ ਆਏ ਆ, ਥੋੜ੍ਹੀ ਥੋੜ੍ਹੀ ਖੇਤੀ ਕਰਦੇ ਆ, ਥੋੜ੍ਹੀ ਸੰਬੰਧਿਤ ਜਿਹੜੀਆਂ ਮੰਗਾਂ, ਹਮੇਸ਼ਾ ਤਾਂ ਲੋਕ ਇਹ ਕਹਿ ਰਹੇ ਨੇ ਵੀ ਸਰਕਾਰਾਂ ਕੁਛ ਨਹੀਂ ਕਰਦੀਆਂ, ਲੀਡਰ ਸਿਰੇ ਤੇ ਜਾ ਕੇ ਅੰਦੋਲਨ ਸ਼ੁਰੂ ਕਰ ਦਿੰਦੇ ਨੇ, ਅਖੀਰ ਇਹ ਬਿਆਨ ਹੁੰਦਾ ਵੀ ਵਿਕ ਜਾਂਦੇ ਆ, ਵਿਕ ਜਾਂਦੇ ਨੇ।
ਹੂੰ।
ਯਾਰ ਉਹਨਾਂ ਆਗੂਆਂ ਚੋਂ ਪਛਾਣ ਚੋਂ ਤਾਂ ਡੱਲੇਵਾਲ ਸਾਹਿਬ ਲੱਗਿਆ ਹੋਇਆ। ਹੁਣ ਤੁਸੀਂ ਡੱਲੇਵਾਲ ਸਾਹਿਬ ਨੂੰ ਐ ਦੂਜੇ ਲੀਡਰਾਂ ਨਾਲ ਮਿਲਾ ਕੇ ਇਹਨੂੰ ਮਰਨਾ ਹੀ ਦੇਖਦੇ ਆ। ਅਸੀਂ ਤਾਂ ਜਿਉਂਦੇ ਕਹਿੰਦੇ ਆ ਵੀ ਜਿਉਂਦੇ ਜਿਹੜੀ ਉਹਨੇ ਲੜਾਈ ਸ਼ੁਰੂ ਕੀਤੀ ਹੈ, ਆ ਜਾਓ ਮੈਦਾਨ 'ਚ, ਠੀਕ ਹੈ, ਲੜਾਂਗੇ, ਪੂਰੇ ਵਿਸ਼ਵਾਸ ਨਾਲ ਲੜਾਂਗੇ। ਉਹ ਅੰਮ੍ਰਿਤਧਾਰੀ ਯੋਧਾ ਹੈ, ਵਿਸ਼ਵਾਸ ਆ ਉਹਨੂੰ ਗੁਰੂ ਤੇ। ਉਹ ਸਾਨੂੰ ਇਹ ਕਹਿੰਦਾ ਹੁੰਦਾ ਕੋਈ ਨਹੀਂ, ਜੋ ਪਾਤਸ਼ਾਹ ਨੇ, ਗੁਰੂ ਨਾਨਕ ਸਾਹਿਬ ਨੇ ਜੋ ਕੁਛ ਕਰਨਾ ਹੈ, ਉਹਨਾਂ ਦੀ ਮਿਹਰ ਹੈ, ਉਹਨਾਂ ਨੇ ਦੇਖਣਾ। ਤੇ ਮੈਨੂੰ ਕਿਹੜਾ ਉਹ ਕਹਿੰਦਾ ਵੀ ਲੋਕਾਂ ਨੂੰ ਉਮੀਦ ਸੀ ਵੀ ਸਾਡੇ ਉਦੋਂ ਤਿੰਨੇ ਕਾਨੂੰਨ ਰੱਦ ਹੋ ਜਾਣਗੇ। ਉਦੋਂ ਵੀ ਲੋਕ ਬਹੁਤ ਡੋਲ ਗਏ ਸੀ, ਬਹੁਤ ਲਚਕ ਦੇਣ ਲੱਗ ਗਏ ਸੀਗੇ, ਪਰ ਇੱਕ ਦ੍ਰਿੜਤਾ ਨਾਲ ਬੈਠਾ ਸੀ, ਕੋਈ ਗੱਲ ਨਹੀਂ ਯਾਰ ਮਨਾਵਾਂਗੇ। ਅੱਜ ਵੀ ਪੂਰਾ ਵਿਸ਼ਵਾਸ ਆ ਉਹਨੂੰ ਕਿ ਕੁਛ ਨਹੀਂ ਹੋਣ ਵਾਲਾ, ਪਰਮਾਤਮਾ ਸਾਡੇ ਨਾਲ ਆ। ਜਿਹੜੇ ਇੰਨੇ ਪੂਰੇ ਦੇਸ਼ ਦੇ ਵਿੱਚ ਅਰਦਾਸਾਂ ਹੁੰਦੀਆਂ ਹੋਣ, ਆਪਣੇ ਤਾਂ ਕੌਮ ਦੇ ਇੱਕ ਗੁਰੂ ਘਰ ਦੇ ਇੱਕ ਵੀ ਅਰਦਾਸ ਹੋ ਜੇ ਉਹ ਵਿਰਥੀ ਨਹੀਂ ਜਾਂਦੀ। ਸਾਡੀਆਂ ਤਾਂ ਰੋਜ਼ ਅਨੇਕਾਂ ਜਿੱਥੇ ਵੀ ਬਾਣੀ ਚੱਲਦੀ ਹੈ, ਗੁਰੂ ਘਰਾਂ ਦੇ ਵਿੱਚ ਅਰਦਾਸਾਂ ਹੁੰਦੀਆਂ, ਉਹ ਸਾਡਾ ਗੁਰੂ ਮੈਨੂੰ ਲੱਗਦਾ ਡੋਲਣ ਨਹੀਂ ਦੇਊਗਾ, ਡਿੱਗਣ ਨਹੀਂ ਦੇਊਗਾ। ਆਖਰ ਹਾਂ ਸਰਕਾਰ ਨੂੰ ਲਾਜ਼ਮੀ ਮਤ ਬਖਸ਼ੂਗਾ ਵੀ ਭਾਈ ਹੁਣ ਤੇਰਾ ਜ਼ਬਰ ਬਹੁਤ ਝੱਲ ਲਿਆ, ਹੁਣ ਜਿਹੜੀ ਤੂੰ ਪਰਜਾ ਦਾ ਪ੍ਰਧਾਨ ਮੰਤਰੀ ਹੈ ਉਹ ਰੋਲ ਅਦਾ ਕਰ। ਕਮੇਟੀਆਂ ਦੀ ਰਿਪੋਰਟ ਤੇਰੇ ਕੋਲੇ ਬਾਗੀ ਪਾਰਲੀਮੈਂਟ ਦੀ ਸਿਫਾਰਿਸ਼ ਤੇ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ। ਜਿਹੜਾ ਸੁਪਰੀਮ ਕੋਰਟ ਦੇ ਵਿੱਚ ਕਮੇਟੀ ਬਣਾਈ ਹੈ, ਅੱਜ ਉਹਨਾਂ ਦੀ ਛੱਬੀਆਂ ਦੀ ਛੱਬੀ ਤਰੀਕ ਹੈ ਮੀਟਿੰਗ ਆ, ਉਹਨਾਂ ਨੇ ਸਿਫਾਰਿਸ਼ ਕਰਤੀ ਕਿਸਾਨਾਂ ਨੂੰ ਐਮਐਸਪੀ ਮਿਲਣਾ ਚਾਹੀਦਾ, ਕਰਜ਼ਾ ਮਾਫ ਹੋਣਾ ਚਾਹੀਦਾ। ਹੁਣ ਹੋਰ ਪ੍ਰਧਾਨ ਮੰਤਰੀ ਕੀ ਉਡੀਕ ਰਿਹਾ? ਇਹ ਆਪ ਦੀਆਂ ਕਮੇਟੀਆਂ ਬਣਾਈਆਂ ਹੋਈਆਂ, ਕਿਸਾਨਾਂ ਦੀ ਨਹੀਂ ਬਣਾਈ।
ਪਰ ਬਹੁਤ ਸਾਰੇ ਬੀਜੇਪੀ ਦੇ ਆਗੂ ਇਹ ਕਹਿ ਰਹੇ ਨੇ ਕਿ ਜੀ ਇਹ ਜਿਹੜਾ ਹੈਗਾ ਸੂਬੇ ਸਰਕਾਰ ਦੇ ਅਧੀਨ ਆ, ਸਟੇਟ ਸਬਜੈਕਟ ਹੈ, ਇਹ ਪੰਜਾਬ ਸਰਕਾਰ ਕਰ ਸਕਦੀ ਹੈ। ਹਰਿਆਣੇ ਨੇ ਕਰਤਾ ਜੀ, ਕਹਿੰਦੇ ਚੌਵੀ ਫਸਲਾਂ ਤੇ ਐਮਐਸਪੀ ਮਿਲੂਗੀ।
ਜਿਹੜੇ ਬੀਜੇਪੀ ਵਾਲੇ ਇਹ ਕਹਿ ਰਹੇ ਆ ਨਾ ਬਈ ਇਹ ਸਟੇਟਾਂ ਦਾ ਇਸ਼ੂ ਹੈ, ਸਟੇਟ ਮੁੱਖ ਮੰਤਰੀ ਕਰ ਸਕਦਾ।
ਹੂੰ
ਚੱਕਦਾ ਪੈਸੇ ਕੌਣ ਪਾਉਂਦਾ? ਕੇਂਦਰ ਪਾਉਂਦੀ ਹੈ। ਕੇਂਦਰ ਪੈਸੇ ਨਾ ਪਾਵੇ, ਜਦੋਂ ਖਰੀਦਦਾਰੀ ਨਹੀਂ ਹੋਣਾ, ਕਾਨੂੰਨ ਇਕੱਲਾ ਕੀ ਕਰੂ? ਅਸੀਂ ਚਾਹੁੰਦੇ ਆ ਕਿ ਤੇਈ ਫਸਲਾਂ ਤੇ ਕੇਂਦਰ ਸਰਕਾਰ ਐਮਐਸਪੀ ਦਿੰਦੀ ਆ, ਐਮਐਸਪੀ ਦੇਣ ਦੀ ਗਾਰੰਟੀ ਦੇਵੇ। ਆਪਾਂ ਗਾਰੰਟੀ ਮੰਗਦੇ ਆ। ਜਿਵੇਂ ਹੁਣੇ ਪੂਰੇ ਪੰਜਾਬ ਦੇ ਵਿੱਚ ਆਪਣੇ ਝੋਨੇ ਵਾਲੀ ਗੱਲ ਛੇਤੀ ਸਮਝ ਜਾਂਦੇ ਨੇ ਲੋਕ, ਦਾਣਾ ਮੰਡੀਆਂ ਦੇ ਵਿੱਚੋਂ ਆਏ ਨੇ, ਪੰਜ ਪੰਜ ਸੱਤ ਸੱਤ ਕਿਲੋ ਕਾਟ ਦਿੱਤੀ ਆ। ਹੁਣ ਉੱਥੇ ਸਰਕਾਰ ਕਿਹਦੀ ਸੀ? ਸੈਲਰਾਂ ਵਾਲਿਆਂ ਦੀ। ਸੈਲਰਾਂ ਵਾਲਿਆਂ ਦੇ ਮੁਤਾਬਕ ਜਿਹੜੀ ਢੇਰੀ ਤੇ ਉਂਗਲ ਲਾਉਂਦਾ ਸੀ ਉਹ ਵਿਕਦੀ ਸੀ, ਚਾਹੇ ਉਹ ਆਮ ਆਦਮੀ ਪਾਰਟੀ ਦੀ ਹੁੰਦੀ, ਚਾਹੇ ਉਹ ਕਾਂਗਰਸੀਆਂ ਦੀ ਹੁੰਦੀ, ਉਹ ਨਹੀਂ ਵਿਕਦੀ ਸੀ। ਢੇਰੀ ਉਹ ਵਿਕਦੀ ਜਿਹੜੀ ਸੈਲਰ ਵਾਲੇ ਕਹਿੰਦੇ ਸੀ। ਜੇ ਕਾਨੂੰਨ ਬਣਿਆ ਹੁੰਦਾ ਤੇ ਕਾਨੂੰਨ ਬਣਿਆ ਹੁੰਦਾ, ਉਹਨੂੰ ਚੱਕਣਾ ਪੈਣਾ ਸੀ ਕਿ ਇੰਨੀ ਐਮਐਸਪੀ ਹੈ, ਇਹਦੇ ਤਹਿਤ ਮੈਨੂੰ ਚੱਕਣੀ ਪੈਣੀ। ਤਾਂ ਮੈਨੂੰ ਇਹ ਲੱਗਦਾ ਬੀਜੇਪੀ ਕੁਝ ਵੀ ਕਹੀ ਜਾਵੇ, ਬੀਜੇਪੀ ਮਾਹਰ ਹੈ ਬਿਆਨਬਾਜ਼ੀ ਦੇ ਵਿੱਚ, ਇੱਕ ਦੂਜੇ ਤੇ ਜਿਵੇਂ ਪੰਜਾਬੀ ਕਹਿੰਦੇ ਨੇ ਵੀ ਉਂਗਲਾਂ ਲਾਉਣ 'ਚ, ਲੜਨ 'ਚ ਨਹੀਂ ਮੂਹਰੇ ਆਉਣੀ। ਲੜਨ ਤਾਂ ਪੰਜਾਬੀ ਵਾਲੇ ਆਉਂਦੇ ਆ, ਪੰਜਾਬੀ ਤਿਆਰ ਬੈਠੇ ਆ। ਹੁਣ ਇਹ ਕੇਂਦਰ ਫੈਸਲਾ ਕਰ ਲੇ ਕਿ ਪੰਜਾਬੀਆਂ ਨੂੰ ਮਾਰਨਾ, ਕੁੱਟਣਾ ਕਿ ਮੰਗਾਂ ਮੰਨਣੀ ਹੈ। ਮੈਨੂੰ ਇਹ ਲੱਗਦਾ ਕਿ ਸਮਾਂ ਆਪਾਂ ਜਿਹੜੀ ਤਸਵੀਰ ਹੈ ਇਹ ਛੋਟੀ ਨਹੀਂ ਲੜਾਈ ਅਪੀਲ ਹੈ। ਮੈਨੂੰ ਲੱਗਦਾ ਵੀ ਕੋਈ ਭੁਲੇਖੇ 'ਚ ਨਾ ਰਹਿਣ। ਮੈਂ ਪੂਰੇ ਭਾਰਤ ਦੇ ਕਿਸਾਨਾਂ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਬੇਨਤੀ ਕਰਦਾ, ਠੀਕ ਹੈ ਆਗੂਆਂ ਦੇ ਵੱਖ-ਵੱਖ ਤੁਹਾਡੇ ਵਿਚਾਰ ਹੋਣਗੇ, ਵੱਖ-ਵੱਖ ਭੁਲੇਖੇ ਜੇ ਹੋਣਗੇ ਵੀ ਇਹ ਐ ਹੋ ਜਾਂਦਾ, ਇਹ ਹੋ ਜਾਂਦਾ, ਪਰ ਡੱਲੇਵਾਲ ਸਾਹਿਬ ਉਹਨਾਂ ਵਿੱਚੋਂ ਨਹੀਂ ਹੈਗਾ। ਡੱਲੇਵਾਲ ਦੇ ਖਿਲਾਫ ਕੁਝ ਕਹੀ ਜਾਣ ਸਾਨੂੰ, ਖਾਸ ਕਰਕੇ ਜਿਹੜੇ ਸਾਡੇ ਵਿਰੋਧੀ ਆ, ਉਹ ਕਹਿੰਦੇ ਡੱਲੇਵਾਲ ਸਾਹਿਬ ਤਾਂ ਬੀਜੇਪੀ ਦਾ ਬੰਦਾ ਹੈ, ਬਹੁਤ ਕਹਿੰਦੇ ਰਹੇ ਨੇ, ਆਹ ਦੇਖ ਲਓ ਆ ਕੇ ਭਾਈ ਡੱਲੇਵਾਲ ਸਾਹਿਬ ਬੀਜੇਪੀ ਦਾ। ਇਹ ਜਿਹੜੇ ਦਲੀਲ ਤੋਂ, ਜਿਹੜੀ ਲੜਾਈ ਤੋਂ ਜਿਹੜੇ ਲੋਕ ਥੋੜਾ ਜਿਹਾ ਪਿੱਛੇ ਹਟ ਜਾਂਦੇ ਨੇ, ਉਹ ਲਚਕ ਨਹੀਂ ਦਿੰਦਾ, ਤਾਂ ਉਹਨਾਂ ਕੋਲੇ ਹੋਰ ਤਾਂ ਕੋਈ ਹੈ ਨਹੀਂ, ਕਿਉਂਕਿ ਸਾਡੇ ਕੋਲੇ ਬਾਹਰਲੇ ਸਟੇਟਾਂ ਦੇ ਕਿਸਾਨ ਆਗੂ ਹੈ। ਮੰਨ ਲਓ ਆਪਣੇ ਪੰਜਾਬ ਦੇ ਵਿੱਚੋਂ ਆ, ਅਸੀਂ ਸਿੱਖੀ ਨਾਲ ਸੰਬੰਧਿਤ ਹਾਂ, ਜਿਹੜੇ ਬਾਹਰਲੇ ਸਟੇਟਾਂ ਦੇ ਆ ਉਹ ਹਿੰਦੂਆਂ ਨਾਲ ਸੰਬੰਧਿਤ ਹੈ, ਕੋਈ ਮੁਸਲਮਾਨਾਂ ਨਾਲ ਸੰਬੰਧਿਤ ਹੈ, ਉਹਨਾਂ ਨਾਲ ਜੋੜ ਕੇ ਪੇਸ਼ ਕੀਤਾ ਜਾ ਰਿਹਾ ਕਿ ਡੱਲੇਵਾਲ ਸਾਹਿਬ ਤਾਂ ਜੀ ਆਰ ਐਸ ਦਾ ਬੰਦਾ। ਪਹਿਲਾਂ ਉਹਦਾ ਗਰਾਊਂਡ ਲੈਵਲ ਤੇ ਡੱਲੇਵਾਲ ਸਾਹਿਬ ਰਿਹਾ ਕਿਹਦੇ ਨਾਲ ਹੈ, ਉਹਦੇ ਪਿੰਡ ਤੋਂ, ਉਹਦੇ ਇਲਾਕੇ ਤੋਂ ਪੜਚੋਲ ਕਰ ਲਓ, ਫੇਰ ਬਿਆਨ ਦੇਣਾ ਮੈਨੂੰ ਰਹਿੰਦਾ। ਪਰ ਮੈਂ ਕਹਿੰਦਾ ਵੀ ਡੱਲੇਵਾਲ ਸਾਹਿਬ ਉਹਨਾਂ ਲੀਡਰਾਂ ਚੋਂ ਨਹੀਂ, ਜੋ ਉਹਨੇ ਕਹਿਤੀ ਉਹ ਜੋ ਕਰਦਾ ਉਹ ਕਰਕੇ ਵਿਖਾਇਆ। ਸਾਡੇ ਤੇ ਸਵਾਲ ਸੀਗਾ ਉਦੋਂ ਦੋ ਹਜ਼ਾਰ ਵੀਹ ਦੇ ਵਿੱਚ, ਇੱਕੀ ਦੇ ਵਿੱਚ, ਜਦੋਂ ਬਹੁਤੇ ਕਿਸਾਨ ਲੀਡਰ ਕਹਿੰਦੇ ਸੀ ਵੀ ਤਿੰਨੇ ਕਾਨੂੰਨ ਰੱਦ ਹੋ ਗਏ, ਹੁਣ ਤਾਂ ਜਿਹੜੀਆਂ ਦੂਜੀਆਂ ਮੰਗਾਂ ਪੂਛ ਰਹਿ ਗਈ, ਹਾਥੀ ਤਾਂ ਲੰਘ ਗਿਆ, ਇਹ ਇਹ ਸਵਾਲ ਸੀਗਾ। ਹੁਣ ਉਹੀ ਆਗੂ ਕਹਿ ਰਹੇ ਨੇ ਇਹ ਤਾਂ ਹਾਥੀ ਹੈ, ਉਹ ਤਾਂ ਪੂਛ ਸੀ, ਇਹਦਾ ਮਤਲਬ ਪਤਾ ਨਹੀਂ ਉਦੋਂ ਸਮਝ ਨਹੀਂ ਸੀ, ਹੁਣ ਸਮਝ ਸੀ।
ਹੁਣ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਜੀ ਗੁਰਸਿੱਖ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਜਿਹੜਾ ਮਰਨ ਵਰਤ ਆ ਉਹ ਉਹਨਾਂ ਤੋਂ ਖੁਲਵਾ ਦਿੱਤਾ ਜਾਵੇ, ਉਹਨਾਂ ਦਾ ਹੁਕਮ ਹੋ ਜੇ, ਜੇ ਇਹ ਉਹਨਾਂ ਦੀ ਮੰਨ ਲੈਣਗੇ। ਇਦਾਂ ਦੀਆਂ ਵੀ ਚਰਚਾਵਾਂ ਵੀ ਚੱਲ ਰਹੀਆਂ ਨੇ।
ਨਹੀਂ ਨਹੀਂ, ਉਹ ਅਸੀਂ ਪਹਿਲਾਂ ਹੀ ਅਪੀਲ ਕੀਤੀ ਹੋਈ ਹੈ ਵੀ ਇਸ ਤਰ੍ਹਾਂ ਦੀ ਸਾਡੇ ਬਹੁਤ ਸਤਿਕਾਰਯੋਗ, ਖਾਸ ਕਰਕੇ ਸਾਰੀ ਕੌਮ ਲਈ ਆਪਣੇ ਬਹੁਤ ਸੰਤ ਅਕਾਲ ਤਖਤ ਦੇ ਨਾ ਅਸੀਂ ਉਹ ਅਪੀਲ ਕਰਨੀ, ਨਾ ਹੀ ਅਸੀਂ, ਸਾਡੀ ਬੇਨਤੀ ਵੀ ਹੈ ਇਸ ਬਾਰੇ ਤਾਂ ਸੋਚੋ ਹੀ ਨਾ।
ਹੂੰ ਹੂੰ
ਲੜਾਈ ਹੈ ਸਰਕਾਰ ਨਾਲ। ਮੰਨ ਲਓ ਡੱਲੇਵਾਲ ਸਾਹਿਬ ਦੀ ਸਿਹਤ ਬਚਾ ਲੈਂਦੇ ਆ, ਕੀ ਕਹਿਣਗੇ ਲੋਕ ਵੀ ਇਹ ਡਰਾਮਾ ਕਰਨ ਵਾਸਤੇ ਬੈਠਾ ਸੀ।
ਜੇ ਰੱਬ ਨਾ ਕਰੇ ਕੋਈ ਇਦਾਂ ਦੀ ਘਟਨਾ ਵਾਪਰ ਗਈ, ਸਰਕਾਰ ਫੇਰ ਵੀ ਨਹੀਂ ਮੰਨਦੀ, ਫਿਰ ਇੱਕ ਹੋਣਹਾਰ ਲੀਡਰ ਵੀ ਗਵਾਇਆ ਜਾਣਾ ਸਾਤੋਂ।
ਕੋਈ ਗੱਲ ਨਹੀਂ, ਪੰਜਾਬ ਦੇ ਪੂਰੇ ਭਾਰਤ ਦੇ ਦੋ ਹਜ਼ਾਰ ਲੀਡਰ ਫਿਰਦਾ ਬਥੇਰਾ, ਸਾਡੇ ਨਾਲੋਂ ਦਾੜੀਆਂ ਦੂੜੀਆਂ ਮੁੱਛਾਂ ਮਾਛਾਂ ਵਧੀਆ ਢਾਟੀਆਂ ਬੰਨ੍ਹਦੇ ਨੇ, ਵਧੀਆ ਬੋਲਦੇ ਵੀ ਵਧੀਆ ਨੇ, ਉਹ ਹੈਗੇ, ਫਿਰ ਲੜਾਈ ਲੜ ਲੈਣ। ਡੱਲੇਵਾਲ ਸਾਹਿਬ ਤਾਂ ਆਪਦੀ ਜਿਹੜੀ ਲੜਾਈ ਹੈ ਸਰੀਰ ਤੇ ਪੂਰੀ ਤਕਲੀਫ ਝੱਲਦੇ ਹੋਏ, ਠੀਕ ਹੈ, ਜੇ ਸ਼ਹੀਦ ਹੋ ਜਾਂਦਾ ਸਾਡੀ ਦੋਨਾਂ ਦੀ ਰਾਏ ਹੈ ਇਹ।
ਹੂੰ
ਜਦੋਂ ਵੀ ਅਸੀਂ ਕਿਸੇ ਮਾਰਚ ਤੇ ਬਹਿੰਦੇ, ਮੈਂ ਲੁਧਿਆਣੇ ਬੈਠਾ ਸੀਗਾ, ਦੂਜੇ ਤਾਂ ਇਹ ਸੋਚਦੇ ਸੀ ਵੀ ਇਹ ਮੰਗ ਮੰਨੀ ਜਾਊਗੀ ਯਾਰ ਨਾ ਮੰਨੀ ਜਾਊ, ਅਸੀਂ ਇਹ ਸੋਚਦੇ ਸੀ ਵੀ ਯਾਰ ਮੰਗ ਮੰਨੀ ਨਾ ਜਾਵੇ, ਕਿਤੇ ਇਤਿਹਾਸ ਦੇ ਵਿੱਚ ਦਿਖਾ ਦਈਏ। ਡੱਲੇਵਾਲ ਸਾਹਿਬ ਇਹ ਚਿੰਤਕ ਨਹੀਂ ਇਹ ਬਈ ਮੇਰੇ ਨਾਲ ਕੋਈ ਸਰਕਾਰ ਆਉਂਦੀ ਹੈ ਮੰਗ ਮੰਨਦੇ ਕਿ ਨਹੀਂ ਨਹੀਂ ਮੰਨਦੀ। ਉਹ ਇਹ ਸੋਚ ਰਿਹਾ ਵੀ ਯਾਰ ਮੇਰੀ ਸਿਹਤ ਕਦੋਂ ਵਿਗੜੇ ਤੇ ਕਦੋਂ ਇੱਥੋਂ ਜਾਵਾਂ ਤੇ ਮੈਂ ਕੌਮ ਦੇ ਵਿੱਚ ਮੈਂ ਦੱਸਾਂ। ਇਹ ਇਹ ਗੱਲ ਹੁਣ ਮੈਨੂੰ ਲੱਗਦਾ ਦੁਨੀਆ ਨੂੰ, ਸਾਡੇ ਪੰਜਾਬੀਆਂ ਨੂੰ, ਸਾਡੇ ਕਿਸਾਨਾਂ ਨੂੰ ਸਮਝ ਲੈਣੀ ਚਾਹੀਦੀ ਹੈ। ਡੱਲੇਵਾਲ ਸਾਹਿਬ ਬਾਰੇ ਮੈਨੂੰ ਲੱਗਦਾ ਕੋਈ ਭੁਲੇਖਾ ਨਹੀਂ ਮਨ 'ਚ ਰੱਖਣਾ ਚਾਹੀਦਾ। ਲੜ ਕਿੰਨਾ ਸਕਦੇ ਆ, ਯੋਗਦਾਨ ਕਿੰਨਾ ਪਾ ਸਕਦੇ ਆ, ਜਿਹੜੀ ਸਮੇਂ ਦੀ ਲੜਾਈ ਆ, ਸਮੇਂ ਦਾ ਸਮਾਂ ਹੁਣ ਮੰਗ ਕਰਦਾ, ਤਾਂ ਮੈਨੂੰ ਲੱਗਦਾ ਲੱਖਾਂ ਦੀ ਗਿਣਤੀ ਵਿੱਚ ਜਿਹੜੀ ਇੱਥੇ ਆਵਾਂਗੇ। ਡੱਲੇਵਾਲ ਸਾਹਿਬ ਨੇ ਇੱਕ ਮੈਨੂੰ ਰਾਤ ਅਪੀਲ ਕੀਤੀ ਸੀ ਕਿ ਯਾਰ ਤੁਸੀਂ ਮੇਰੇ ਕੋਲ ਇਹੀ ਲੈ ਕੇ ਸੁਨੇਹਾ ਆਉਂਦੇ ਹੋ ਵੀ ਫਲਾਨਿਆਂ ਨੇ ਦਰਸ਼ਨ ਕਰਨੇ ਆ, ਫਲਾਣੇ ਦਰਸ਼ਨ, ਕਦੇ ਤੁਸੀਂ ਮੈਨੂੰ ਇਹ ਕਿਹਾ ਕਿ ਵੀ ਡੱਲੇਵਾਲ ਤੂੰ ਸੀ, ਤੇਰੀ ਇੱਛਾ ਕੀ ਹੈ?
ਜੀ ਹੂੰ
ਮੈਂ ਇੱਥੇ ਖਨੌਰੀ ਬਹੁਤ ਵੱਡਾ ਇਕੱਠ ਕਰਕੇ ਮੈਂ ਦਰਸ਼ਨ ਕਰਨੇ ਚਾਹੁੰਦਾ ਲੋਕਾਂ ਦੇ, ਤੇ ਉਹ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ, ਮੈਂ ਕੱਲ੍ਹ ਨੂੰ ਇਹ ਸਾਰਾ ਕੋਸ਼ਿਸ਼ ਹੈ ਮੇਰੀ, ਨੂੰ ਅੱਜ ਹੀ ਦੱਸਿਆ, ਰਾਤ ਨੂੰ ਅਸੀਂ ਮੀਟਿੰਗ ਕਰਕੇ ਵੱਡਾ ਪ੍ਰੋਗਰਾਮ ਦੇਵਾਂਗੇ ਇੱਥੇ, ਲੱਖ ਦੋ ਲੱਖ ਕਿਸਾਨ ਜਿਹੜੇ ਡੱਲੇਵਾਲ ਸਾਹਿਬ ਨੂੰ ਦਰਸ਼ਨ ਕਰਵਾਵਾਂਗੇ ਵੀ ਲੈ ਤੇਰੀ ਭਾਵਨਾ ਜਿਹਦੀ ਖਾਤਰ ਤੂੰ ਲੜ ਰਿਹਾ, ਤੇਰੇ ਪਿੱਛੇ ਆ ਸਾਡੀਆਂ ਭੈਣਾਂ, ਆ ਜਿਹੜੇ ਸਾਡੇ ਨੌਜਵਾਨ, ਆ ਜਿਹੜੇ ਲੋਕ ਖਨੌਰੀ ਤੇ ਸਟੇਜ ਤੇ ਉੱਚੀ ਤੇ ਲਿਆਵਾਂਗੇ।
ਹੂੰ
ਭਾਵੇਂ ਸਾਨੂੰ ਮੈਂ ਕਹਿੰਦਾ ਲੋਕ ਤਾਂ ਤੁਸੀਂ ਸਾਨੂੰ ਪ੍ਰੋਗਰਾਮ ਨੂੰ ਡੇਟ ਦੇ ਦੇਣ ਦਿਓ, ਪਿੰਡਾਂ ਦੇ ਪਿੰਡ ਆਉਣਗੇ।
ਆਉਣਗੇ ਜੀ ਲੋਕ, ਹੂੰ
ਥੋੜ੍ਹੇ ਜਿਹੇ ਅਸੀਂ, ਮੈਂ ਥੋੜ੍ਹਾ ਜਿਹਾ ਟੇਲਰ ਜਿਹਾ ਦੇਖਿਆ ਸੀ ਵੀ ਛੇੜ ਕੇ ਕਿਸੇ ਪਿੰਡ ਨੂੰ ਬਈ ਜੇ ਕੋਈ ਪ੍ਰੋਗਰਾਮ ਦੇਵਾਂਗੇ ਤੁਸੀਂ ਆ ਜਾਓਗੇ।
ਹੂੰ ਹੂੰ
ਮੈਂ ਇੱਕ ਪਿੰਡ ਦਾ ਨਾਂ ਲੈ ਸਕਦਾ, ਉਹਨਾਂ ਨੇ ਕਿਹਾ ਸੀ ਵੀ ਅਸੀਂ ਹਜ਼ਾਰ ਬੰਦਾ ਆਵਾਂਗੇ ਇੱਕ ਪਿੰਡ 'ਚ, ਤੁਸੀਂ ਪ੍ਰੋਗਰਾਮ ਦਿਓ ਸਾਨੂੰ, ਭਾਵੇਂ ਵੀਹ ਬੱਸਾਂ ਕਰਨੀਆਂ ਪੈਣ, ਚਾਲੀ ਕਰਨੀਆਂ ਪੈਣ, ਅੱਸੀ ਹਜ਼ਾਰ।
ਹੂੰ
ਮੈਨੂੰ ਲੱਗਦਾ ਸੈਂਕੜੇ ਕੋਈ ਪਿੰਡ, ਕੋਈ ਨੌਜਵਾਨ ਸਾਡਾ ਬਜ਼ੁਰਗ ਰਹਿਣੇ ਨੇ ਜਿਹੜਾ ਖਨੌਰੀ ਨਾ ਆਵੇ। ਸਾਡੇ ਲਈ ਦਿੱਕਤ ਇਹ ਆ ਕਿ ਸਾਨੂੰ ਜਗ੍ਹਾ ਨਹੀਂ ਦਿਸ ਰਹੀ ਉਹਦੇ ਵੀ ਪਾਸੇ ਕਣਕਾਂ ਦੇ ਵਿੱਚ ਹੁਣ ਪਾਣੀ ਲੱਗਿਆ, ਪਰ ਭਾਵੇਂ ਸਾਨੂੰ ਕਿਸਾਨਾਂ ਨੇ ਕਿਹਾ ਵੀ ਤੁਸੀਂ ਦੋ ਕਿੱਲੇ ਵਾਹ ਦਿਓ, ਤਿੰਨ ਕਿੱਲੇ ਵਾਹ ਦਿਓ, ਕੋਈ ਰੌਲਾ ਨਹੀਂਗਾ, ਤੁਸੀਂ ਪ੍ਰੋਬਲਮ ਕਰੋ, ਪਰ ਸਾਨੂੰ ਦਿੱਕਤ ਇਹ ਹੈ ਕਿ ਇੱਕ ਜਦੋਂ ਅਸੀਂ ਗਿੱਲਾ ਬੈਠਾਂਗੇ ਕਿੱਥੇ, ਅਸੀਂ ਬੇ ਜਗ੍ਹਾ ਕੱਲ੍ਹ ਨੂੰ ਦੇਖ ਕੇ ਲਾਜ਼ਮੀ ਜਿਹੜੀ ਡੱਲੇਵਾਲ ਸਾਹਿਬ ਨੇ ਸਾਡੇ ਨਾਲ ਮੇਰੇ ਨਾਲ ਇਹ ਗੱਲ ਜਤਾਈ ਹੈ, ਲਾਜ਼ਮੀ ਉਹਨੂੰ ਪ੍ਰੋਗਰਾਮ ਦੇਵਾਂਗੇ ਕਿ ਜਲਦੀ ਛੇਤੀ, ਕਿਉਂਕਿ ਲੰਮਾ ਸਮਾਂ ਨਹੀਂਗਾ।
ਹੂੰ ਹੂੰ
ਦਿਨੋਂ ਦਿਨ ਉਹਨਾਂ ਦੀ ਜਿਹੜੀ ਸਿਹਤ ਹੈ ਡਾਊਨ ਹੋ ਰਹੀ ਹੈ।
ਡਾਊਨ ਹੋ
ਪਰ ਜੋ ਭਾਵਨਾ ਹੁੰਦੀ ਹੈ ਲੀਡਰ ਦੀ ਵੀ ਜਿਹਦੇ ਲਈ ਮੈਂ ਮਰ ਰਿਹਾ, ਜਿਹਦੇ ਲਈ ਮੈਂ ਲੜ ਰਿਹਾ, ਉਹ ਉਹਨਾਂ ਦੇ ਮਨ 'ਚ ਹੈ ਕਿ ਨਹੀਂ ਹੈ। ਜੇ ਅਸੀਂ ਉਹ ਥੱਲੇ ਉਹ ਗੱਲ ਨਾਲ ਜਾਵਾਂਗੇ, ਥੱਲੇ ਨਾ ਆਵਾਂਗੇ, ਅੱਧੇ ਤਾਂ ਐਂ ਹੀ ਕਹਿੰਦੇ ਹੁੰਦੇ ਨੇ ਵੀ ਹਜੇ ਧਰਨਾ ਚੱਲੀ ਜਾਂਦਾ, ਹਜੇ ਡੱਲੇਵਾਲ ਸਾਹਿਬ ਦਾ ਮਰਨ ਵਰਤ ਚੱਲੀ ਜਾਂਦਾ। ਉਹ ਲੋਕਾਂ ਨੂੰ ਅਪੀਲ ਵੀ ਕਰਾਂਗੇ ਕਿ ਲਾਜ਼ਮੀ ਖਨੌਰੀ ਲੈ ਕੇ ਆਵਾਂਗੇ ਤੇ ਡੱਲੇਵਾਲ ਸਾਹਿਬ ਨੂੰ ਲਾਜ਼ਮੀ ਉਸ ਸਟੇਜ ਤੇ ਦਰਸ਼ਨ ਡੱਲੇਵਾਲ ਜਿਹੜੇ ਕਰਨਾ ਚਾਹੁੰਦਾ ਲੋਕਾਂ ਦੇ, ਉਮੀਦ ਹੈ ਕਿ ਉਹ ਦਿਨ ਆਵੇ, ਉਹਨਾਂ ਦੀ ਸਿਹਤ ਤਕੜੀ ਰਹੇ ਕਿ ਉਹ ਜਿਹੜੀ ਭਾਵਨਾ ਵਾ ਉਹਨਾਂ ਦੀ ਉਹ ਲੋਕਾਂ 'ਚ ਪੂਰੀ ਜਾਗਰਤ ਕਰ ਸਕੀਏ।
ਤੇ ਇਹਦਾ ਬੰਦ ਦਾ ਕਿੱਦਾਂ ਤਿਆਰੀਆਂ ਨੇ ਜੀ ਐਮਰਜੈਂਸੀ ਸੇਵਾਵਾਂ ਨੂੰ ਤੇ ਸਰਕਾਰਾਂ ਦਾ ਕਿਸ ਤਰ੍ਹਾਂ ਦੇਖ ਰਹੇ ਹੋ ਪੱਖ?
ਵੇਖੋ, ਜਿਹੜੀ ਐਮਰਜੈਂਸੀ ਸੇਵਾਵਾਂ ਉਹਦੇ ਵਿੱਚ ਤਾਂ ਇਹ ਹੁੰਦਾ ਹੀ ਆ ਵੀ ਜਿਹੜੇ ਹੁਣ ਮੰਨ ਲਓ ਕੋਈ ਮਰੀਜ਼ ਹੈ, ਕਿਤੇ ਦਾਖਲ ਹੈ, ਉਹ ਰੈਫਰ ਕਰਨਾ ਹੈ, ਚਾਹੇ ਉਹ ਲੁਧਿਆਣੇ ਲੁਧਿਆਣੇ ਬਠਿੰਡੇ ਜਾਣਾ, ਬਠਿੰਡੇ ਲੁਧਿਆਣੇ ਜਾਣਾ, ਚੰਡੀਗੜ੍ਹ ਜਾਣਾ, ਉਹਨਾਂ ਨੂੰ ਛੋਟ ਹੋਊਗੀ। ਦੂਜੀ ਸਾਡੇ ਜਿਹੜੇ
ਤੇ ਵਲੰਟੀਅਰ ਬਹੁਤ ਸਾਰੇ ਵਿੱਚ ਇਦਾਂ ਦੇ ਵੀ ਹੁੰਦੇ ਨੇ ਜੀ ਨੌਜਵਾਨ ਜਿਹੜੇ ਜਿੱਦਣ ਲੱਗ ਜਾਂਦੇ ਨੇ ਕਿ ਨਹੀਂ ਜੀ ਅਸੀਂ ਕਿਸੇ ਨੂੰ ਲੰਘਣ ਹੀ ਨਹੀਂ ਦੇਣਾ, ਕੋਈ ਇਦਾਂ ਦਾ ਹਾਲਾਤ ਹੁੰਦਾ ਉਹਨਾਂ ਨੂੰ?
ਨਹੀਂ, ਇਹ ਆਉਂਦੀਆਂ ਨੇ ਬਹੁਤ।
ਹੂੰ
ਜਿਹੜੇ ਸਾਡੇ ਵਲੰਟੀਅਰ ਹੁਣ ਜਿਹੜਿਆਂ ਤੇ ਡਿਊਟੀ ਲੱਗੀ ਹੁੰਦੀ ਹੈ, ਜਦੋਂ ਅਸੀਂ ਉਹਨੂੰ ਕਹਿੰਦੇ ਵੀ ਇਹਨੂੰ ਲੰਘ ਜਾਣ ਤੋਂ ਗੁੱਸਾ ਉਹਨਾਂ ਨੂੰ ਆਉਂਦਾ ਆਉਂਦਾ ਵੀ ਯਾਰ ਤੁਸੀਂ ਰੋਕਣ ਵਾਲੇ ਤੁਸੀਂ ਲੰਘਾਉਂਦੇ ਹੋ। ਇਹ ਦਿੱਕਤਾਂ ਆਉਂਦੀਆਂ, ਇਹ ਮਾਫੀਆਂ ਸਾਨੂੰ ਮੰਗਣੀਆਂ ਪੈਂਦੀਆਂ। ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜ਼ਿੰਮੇਦਾਰ ਵਲੰਟੀਅਰ ਲਾਏ ਜਾਣ, ਇਹ ਦਿੱਕਤ ਨਾ ਆਵੇ, ਉਹਨਾਂ ਨੂੰ ਛੋਟ ਦੇਵਾਂਗੇ ਮਰੀਜ਼ਾਂ ਨੂੰ। ਜਿਹੜੇ ਕਿਸੇ ਨੇ ਮੈਰਿਜ ਹੈਗੇ, ਜਿਹੜਿਆਂ ਪੈਲਸ ਬੁੱਕ ਕੀਤੇ ਹੋਏ ਨੇ ਜਾਂ ਕੋਈ ਸ਼ਹਿਰ 'ਚ ਕੀਤੇ ਹੋਏ ਸ਼ਹਿਰ ਵਾਲਿਆਂ ਨੇ ਪੈਲਸ 'ਤੇ, ਉਹਨਾਂ ਨੂੰ ਵੀ ਛੋਟ ਹੋਊਗੀ। ਤੀਜਾ, ਜਿਹੜੇ ਕਿਸੇ ਸਾਡੇ ਬੱਚਿਆਂ ਨੇ ਬਾਹਰ ਜਾਣਾ ਹੈ, ਉਹਨਾਂ ਦੀਆਂ ਟਿਕਟਾਂ ਬੁੱਕ ਕੀਤੀਆਂ ਹੁੰਦੀਆਂ, ਏਅਰਪੋਰਟ ਜਾਣਾ, ਉਹਨਾਂ ਨੂੰ ਵੀ ਛੱਡਾ ਛੋਟ ਕਰਾਂਗੇ। ਚੌਥਾ, ਕਿਸੇ ਦਾ ਪੇਪਰ ਹੈ ਜਾਂ ਪ੍ਰਾਈਵੇਟ ਪੇਪਰ ਵੀ ਹੋ ਸਕਦੇ ਆ, ਸਰਕਾਰੀ ਪੇਪਰ ਹੋ ਸਕਦੇ ਆ, ਉਹਨਾਂ ਨੂੰ ਵੀ ਅਸੀਂ ਛੋਟ ਦੇਵਾਂਗੇ। ਦੂਜੀ ਰਹਿ ਗਈ ਸਰਕਾਰ ਵਾਲੀ ਗੱਲ। ਸਰਕਾਰ ਕੱਲ੍ਹ ਹੀ ਇੱਥੇ ਆਪਣੇ ਸਾਰੇ ਮੰਤਰੀ ਆ ਕੇ ਗਏ ਆ।
ਹੂੰ
ਅ, ਅਮਰਜੀ ਅ, ਅਮਨ ਅਰੋੜਾ ਅਮਨ ਅਰੋੜਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਵੀ ਆ, ਹੁਣ ਮੰਤਰੀ ਵੀ ਹੈ, ਪ੍ਰਧਾਨ ਵੀ ਹੈ।
ਅਮਨ ਅਰੋੜਾ। ਹੂੰ
ਉਹਨਾਂ ਨੇ ਕਿਹਾ ਵੀ ਡੱਲੇਵਾਲ ਸਾਹਿਬ ਅਸੀਂ ਤੇਰੇ ਨਾਲ ਆ,
ਹੂੰ
ਸਾਰੀ ਸਾਰੀ ਸਰਕਾਰ ਹੀ ਤੇਰੇ ਨਾਲ ਹੈ।
ਹੂੰ
ਫਿਰ ਕਿਸਾਨਾਂ ਨੇ ਤਾਂ ਉਹ ਪ੍ਰੋਗਰਾਮ ਦੇਤਾ ਵੀ ਪੰਜਾਬ ਬੰਦ ਹੈ।
ਹੂੰ
ਹੁਣ ਸਰਕਾਰ ਦੇ ਨਾਲ ਹੈ ਸਾਡੇ ਕਿਸਾਨਾਂ ਦੇ, ਤਾਂ ਫਿਰ ਉਹ ਨੋਟੀਫਿਕੇਸ਼ਨ ਜਾਰੀ ਕਰਦੇ ਕਿ ਤੀਹ ਤਰੀਕ ਨੂੰ ਸਰਕਾਰੀ ਅਦਾਰੇ ਸਾਰੇ ਬੰਦ ਰਹਿਣਗੇ, ਸਾਰੇ ਟਰਾਂਸਪੋਰਟ ਬੰਦ ਰਹਿਣਗੇ।
ਹੂੰ
ਜੇ ਉਹ ਅਗਰ ਨਹੀਂ ਕਰਦੇ ਫਿਰ ਉਹ ਇਕੱਲੇ ਬਿਆਨ ਰਹਿ ਜਾਣਗੇ, ਫਿਰ ਤਾਂ ਲੋਕਾਂ ਨੂੰ ਪਤਾ ਲੱਗ ਜੂ ਨਾ।
ਇੱਥੋਂ ਸਾਬਤ ਹੋ ਜਾਣਾ ਜੀ।
ਮੈਂ ਕਹਿੰਦਾ ਵੀ ਇੱਥੋਂ ਤੱਕ ਐਂ ਸਾਬਤ ਨਹੀਂ ਹੋਣਾ, ਫਿਰ ਇਹ ਹੋਣਾ ਵੀ ਅਮਿਤ ਸ਼ਾਹ ਦਾ ਪ੍ਰੋਗਰਾਮ ਆ ਪੰਜਾਬ ਸਰਕਾਰ ਤੇ ਵੀ ਭਾਰੀ ਹੈ। ਨਹੀਂ ਮੁੱਖ ਮੰਤਰੀ ਸਟੈਂਡ ਲੈ ਰਿਹਾ ਵੀ ਅਮਿਤ ਸ਼ਾਹ ਕਦੇ ਮੇਰੇ ਤੇ ਕੋਈ ਹੋਰ ਕੁਛ ਨਾ ਕਰਦੇ, ਉਹਦੀ ਦੋਸਤੀ ਤੋੜਦਾ ਕਿ ਦੋਸਤੀ ਨਿਭਾਉਂਦਾ। ਇਹ ਵੀ ਮੈਨੂੰ ਲੱਗਦਾ ਪੰਜਾਬ ਦੇ ਮੁੱਖ ਮੰਤਰੀ ਪਰਖ ਦੀ ਘੜੀ ਹੋਊ ਕਿ ਲੋਕਾਂ ਨਾਲ ਖੜਦਾ ਕਿ ਸਰਕਾਰ ਨਾਲ ਖੜਦਾ।
ਹੋਰ ਵੀ ਬਹੁਤ ਸਾਰੀਆਂ ਰਾਜਨੀਤਿਕ ਕਾਂਗਰਸ, ਅਕਾਲੀ ਪਾਰਟੀਆਂ ਨੇ ਜੀ, ਉਹਨਾਂ ਨੂੰ ਕੀ ਕਹੇਂਗੇ?
ਹਾਂ, ਜਿਹੜੀ ਇਸ ਸਮੇਂ ਦੇ ਵਿੱਚ ਇਕੱਲੇ ਆਮ ਆਦਮੀ ਪਾਰਟੀ ਦੇ ਮੰਤਰੀ ਨਹੀਂ ਆਏ, ਕਾਂਗਰਸ ਦੇ ਵੀ ਮੰਤਰੀ, ਤਕਰੀਬਨ ਸਾਬਕਾ ਮੁੱਖ ਮੰਤਰੀ ਚੰਨੀ ਵੀ ਆ ਕੇ ਗਏ ਨੇ, ਉਹ ਰਿਪੋਰਟ ਵੀ ਦੇ ਕੇ ਗਏ ਨੇ। ਅਕਾਲੀ ਦਲ ਦੇ ਵੀ ਸਾਰੇ ਆ ਕੇ ਗਏ ਨੇ। ਅਕਾਲੀ ਦਲ ਦੋ ਧੜਿਆਂ ਦੇ ਵਿੱਚ ਵੰਡ ਕੇ ਗਿਆ, ਦੂਜੇ ਵੀ ਆ ਕੇ ਗਏ ਨੇ। ਉਹ ਉਹਨਾਂ ਨੂੰ ਵੀ ਮੇਰੀ ਅਪੀਲ ਆ ਕਿ ਤੁਸੀਂ ਇਕੱਲੇ ਬਿਆਨ ਤੱਕ ਸੀਮਿਤ ਨਾ ਰਹੋ ਕਿ ਅਸੀਂ ਬਿਆਨ ਦਿੱਤਾ, ਤੀਹ ਤਰੀਕ ਨੂੰ ਪੰਜਾਬ ਬੰਦ ਦੇ ਵਿੱਚ ਸੱਦੇ, ਤੁਸੀਂ ਪਰਿਵਾਰਾਂ ਸਮੇਤ, ਜਿਵੇਂ ਪਿੰਡਾਂ ਦੇ ਵਿੱਚੋਂ ਕਿਸਾਨ, ਮਜ਼ਦੂਰ, ਮੁਲਾਜ਼ਮ ਗੇਟ ਰੈਲੀਆਂ ਕਰਨਗੇ, ਸੜਕਾਂ ਤੇ ਆਉਣਗੇ, ਉਹਨਾਂ ਨੂੰ ਵੀ ਅਪੀਲ ਹੈ ਪਰਿਵਾਰ ਸਮੇਤ ਲੈ ਕੇ ਆ ਕੇ ਪੰਜਾਬੀ ਇੱਕ ਦਿਸ ਗਏ। ਮੇਰੀ ਅਪੀਲ ਆ ਕਿ ਸਿਆਸਤ ਦੋ ਨੰਬਰ ਤੇ ਰੱਖਿਓ, ਸਿਆਸਤ ਦੋ ਨੰਬਰ ਤੇ ਰੱਖੋ, ਆਪਾਂ ਪੰਜਾਬੀ ਏਕਾ ਕਰ ਸਕੀਏ। ਆਪਾਂ ਮਾਰ ਹੀ ਇਸ ਕਰਕੇ ਕਰ ਰਹੇ ਹਾਂ, ਬਦਕਿਸਮਤੀ ਸਾਡੀ ਇਹ ਰਹੀ ਹੈ, ਇੱਕ ਦੂਜੇ ਨੂੰ ਨਿੰਦਣ ਤੇ ਤਾਂ ਜ਼ੋਰ ਲਾ ਦਿੰਦੇ ਲੱਤਾਂ ਖਿੱਚਣ ਤੇ, ਪਰ ਕਦੇ ਇਕੱਠੇ ਹੋਣ ਤੇ ਜ਼ੋਰ ਨਹੀਂ ਲਾਇਆ। ਅੱਜ ਸਮਾਂ ਡੱਲੇਵਾਲ ਸਾਹਿਬ ਨੇ ਸਾਨੂੰ ਪੰਜਾਬੀਆਂ ਨੂੰ ਮੌਕਾ ਦਿੱਤਾ ਕਿ ਤੀਹ ਤਰੀਕ ਨੂੰ ਇਕੱਠੇ ਹੋ ਕੇ ਸੜਕਾਂ ਤੇ ਆਈਏ। ਮੈਂ ਆਸ ਕਰੂੰਗਾ ਉਹਨਾਂ ਤੋਂ, ਸਾਰੀਆਂ ਸਿਆਸੀ ਪਾਰਟੀਆਂ ਤੋਂ, ਸਰਕਾਰ ਤੋਂ ਵੀ ਕਿ ਇਸ ਪੰਜਾਬ ਬੰਦ ਨੂੰ ਪੂਰਾ ਸਾਥ ਵੀ ਦੇਣ ਤੇ ਲੋਕਾਂ ਦੇ ਨਾਲ ਆ ਕੇ ਸੜਕਾਂ ਤੇ ਵੀ ਬੈਠਣ।
ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਕਾਕਾ ਸਿੰਘ ਕੋਟੜਾ, ਜਿਨ੍ਹਾਂ ਨੇ ਕਿਹਾ ਕਿ ਤੀਹ ਦਾ ਮੁਕੰਮਲ ਬੰਦ ਆ ਜਿਹੜਾ, ਉਸ ਲਈ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ, ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਕੋਈ ਵੀ ਵਿਅਕਤੀ ਆ, ਉਹ ਜ਼ਰੂਰ ਸਾਥ ਦੇਣ ਤੇ ਇਸ ਬੰਦ ਨੂੰ ਮੁਕੰਮਲ ਕਰੀਏ ਤਾਂ ਕਿ ਇਹ ਮੰਗਾਂ ਨੇ ਜਿਹੜੀਆਂ ਸਰਕਾਰ ਤੋਂ ਮਨਾਈਆਂ ਜਾ ਸਕਣ।